ਫਗਵਾੜਾ ਦੇ ਮਹੱਲਾ ਪ੍ਰੀਤਨਗਰ ਦੇ ਰਹਿਣ ਵਾਲੇ ਇੱਕ ਬਜ਼ੁਰਗ ਵਿਅਕਤੀ ਨੇ ਮਹੱਲੇ ਦੇ ਹੀ ਰਹਿਣ ਵਾਲੇ ਕੁਝ ਵਿਅਕਤੀਆਂ ਉੱਪਰ ਪੁਰਾਣੀ ਰੰਜਿਸ਼ ਦੇ ਚੱਲਦਿਆਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਪੀੜਤ ਰਣਜੀਤ ਕੁਮਾਰ ਨੇ ਦੱਸਿਆ ਕਿ ਉਹ ਜਦੋਂ ਪਾਰਕ ਵਿੱਚ ਬੈਠੇ ਸੀ ਤਾਂ ਅੱਧੀ ਦਰਜਨ ਦੇ ਕਰੀਬ ਵਿਅਕਤੀਆਂ ਨੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਹੀ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਉਨ੍ਹਾਂ ਦੱਸਿਆ ਕਿ ਝਗੜੇ ਦਾ ਮੁੱਖ ਕਾਰਨ ਸੀ ਕਿ ਬੀਤੇ ਦਿਨੀ ਉਸ ਦੇ ਪੋਤਿਆਂ ਦੀ ਲੜਾਈ ਉਨ੍ਹਾਂ ਨਾਲ ਹੋਈ ਸੀ, ਜਿਸ ਕਾਰਨ ਹੀ ਉਨ੍ਹਾਂ ਨੇ ਦਿਲ ਵਿੱਚ ਰੰਜਿਸ਼ ਰੱਖੀ ਤੇ ਉਸ ਤੇ ਹਮਲਾ ਕਰ ਦਿੱਤਾ। ਉਧਰ ਪੀੜਤ ਬਜ਼ੁਰਗ ਦੇ ਪੁੱਤਰ ਕਮਲ ਕੁਮਾਰ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਧਰ ਝਗੜੇ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਤਨਾਮਪੁਰਾ ਦੇ ਐਸਐਚਓ ਗੌਰਵ ਧੀਰ ਨੇ ਹਸਪਤਾਲ ਵਿਖੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਰਣਜੀਤ ਕੁਮਾਰ ਐਂਟੀ ਕਰਪਸ਼ਨ ਦਾ ਪ੍ਰਧਾਨ।
ਰਣਜੀਤ ਕੁਮਾਰ ਜੀ, ਕੀ ਮਾਮਲਾ ਕੀ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਤਾਂ ਕੁਛ ਨਹੀਂ ਭਰਾਵਾ, ਮੈਂ ਤਾਂ ਬੈਠਿਆ ਸੀ ਇੱਥੇ ਪਾਰਕ 'ਚ, ਮੇਰਾ ਬੁਰਾ ਹਾਲ ਕਰਤਾ ਕੁੱਟ-ਕੁੱਟ ਕੇ। ਆਏ ਹਾਏ।
ਹਾਂਜੀ।
ਹਾਂ,
ਸਰ, ਕਿਨੇ ਕੁੱਟਿਆ ਤੁਹਾਨੂੰ?
ਕਿੰਨੇ ਕਿੰਨੇ ਵਿਅਕਤੀਆਂ ਨੇ ਤੁਹਾਡੇ 'ਤੇ ਹਮਲਾ ਕੀਤਾ?
ਪੰਜ ਛੇ ਬੰਦੇ ਸੀ ਮੈਨੂੰ ਪੰਜ ਛੇ ਬੰਦੇ ਸੀ, ਪੰਜ ਛੇ ਬੰਦੇ ਆਏ ਹਾਏ।
ਕਿਸ ਚੀਜ਼ ਨਾਲ ਹਮਲਾ ਕੀਤਾ?
ਉਹ ਰਾੜਾਂ ਨਾਲ ਕੀਤਾ, ਰਾੜਾਂ ਨਾਲ। ਇਹ ਸਾਡੇ ਉੱਥੇ ਪਾਰਕ 'ਚ ਹੀ, ਘਰ ਦੇ ਕੋਲ ਹੀ ਬੈਠਿਆ ਸੀ।
ਪਾਰਕ ਕਿੱਥੇ ਆ ਜੀ? ਕਿੱਥੇ ਰਹਿਣ ਵਾਲੇ ਆਪਾਂ?
ਪ੍ਰੀਤ ਨਗਰ ਦਾ ਹੈ।
ਅੱਛਾ ਜੀ, ਵਿਅਕਤੀ ਕੋਈ ਪਹਿਚਾਣ 'ਚ ਹੈ ਤੁਹਾਡੇ?
ਹਾਂ ਆ, ਪਛਾਣ 'ਚ ਹੀ ਆ ਔਰ ਮੇਰੀ ਤਾਂ ਕਿਸੇ ਨਾਲ ਲੱਗਦੀ ਵੀ ਨਹੀਂ ਹੈਗੀ, ਉਹੀ ਆ, ਉਹਨਾਂ ਨੇ ਕੀਤਾ।
ਕਿਹੜੇ ਵਿਅਕਤੀਆਂ ਦਾ ਕੋਈ ਨਾਮ ਵਗੈਰਾ ਹੈ?
ਉਹ ਉਹ ਕ੍ਰਿਸ਼ਨ ਕੁਮਾਰ ਧੋਬੀ ਹੈਗਾ ਆਏ, ਉਹਦੇ ਯਾਰ ਦੋਸਤ ਹੈਗੇ, ਉਹ ਦੋ ਚਾਰ ਹੈਗੇ ਆ ਜਿਹੜਾ ਉਹ ਲੈ ਕੇ ਆਇਆ। ਉਹ ਨਾ ਨਾ, ਮੇਰੇ ਨਾਲ ਤਾਂ ਕੋਈ ਰੰਜਿਸ਼ ਨਹੀਂ ਹੈਗੀ।
ਕੋਈ ਪੁਰਾਣੀ ਰੰਜਿਸ਼ ਹੈ ਸਰ ਆਪਣੀ ਉਹਨਾਂ ਨਾਲ?
ਮੇਰੇ ਪੋਤਿਆਂ ਨਾਲ ਲੜਾਈ ਹੋਈ ਸੀ ਪੰਜ ਚਾਰ ਦਿਨ ਪਹਿਲਾਂ, ਚਾਰ ਤਰੀਕ ਨੂੰ।
ਹਾਂਜੀ। ਹਾਂਜੀ।
ਆਏ ਆਏ, ਬਸ ਉਹ ਲੜਾਈ ਹੋਈ ਸੀ, ਉਹਦੇ ਵੱਟੇ ਮੈਨੂੰ ਮਾਰਿਆ।
ਹਾਂਜੀ ਹਾਂਜੀ।
ਆਏ ਹਾਂ, ਮੈਨੂੰ ਮੈਂ ਤਾਂ ਅੱਜ ਚੰਡੀਗੜ੍ਹੋਂ ਆਇਆ ਸੀ ਹੁਣੇ।
ਕਿਹੜੀ ਚੀਜ਼ ਨਾਲ ਹਮਲਾ ਕੀਤਾ ਤੁਹਾਡੇ ਨਾਲ?
ਰਾੜਾਂ ਨਾਲ, ਰਾੜਾਂ ਨਾਲ। ਆਏ ਹਾਏ।
ਮੇਰੇ ਫਾਦਰ ਸਾਹਿਬ ਨੂੰ ਨਾ ਮੁਹੱਲੇ 'ਚ ਬੈਠੇ ਗਏ ਪਾਰਕ 'ਚ, ਉਹਨੂੰ ਇਕੱਲਿਆਂ ਨੂੰ ਦੇਖ ਕੇ ਮੁੰਡੇ ਕੁੱਟ ਗਏ। ਮ, ਚਾਰ ਪੰਜ ਜਣੇ ਸੀ ਉਹਨਾਂ ਦੇ, ਇੱਕ ਮਿੰਟ ਸਰ, ਚਾਰ ਪੰਜ ਬੰਦੇ ਸੀਗੇ, ਉਹਨਾਂ 'ਚੋਂ ਇੱਕ ਬੰਦਾ ਮੰਨੂ ਸੀਗਾ ਧੋਬੀਆਂ ਦਾ, ਭਗਤਪੁਰੇ ਦਾ।
ਕਿੰਨੇ ਵਿਅਕਤੀ ਸੀਗੇ? ਮਨੂ ਕੌਣ ਆ? ਕਿੱਥੇ ਦਾ ਰਹਿਣ ਵਾਲਾ? ਅਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਪ੍ਰੀਤ ਨਗਰ।
ਪ੍ਰੀਤਨਗਰ।
ਹੂੰ।
ਅਤੇ ਲੜਾਈ ਦਾ ਕਾਰਨ ਕੀ ਹੈ?
ਲੜਾਈ ਇਹਨਾਂ ਦੀ ਪਹਿਲਾਂ ਚੱਲਦੀ ਸੀ, ਉਦੋਂ ਪਿਛਲੀ ਵਾਰ ਛਡਾਉਂਦੇ ਹੀ, ਉਹ ਛਡਾਉਣ ਦੇ ਚੱਕਰ 'ਚ ਬਾਪੂ ਨੂੰ ਖਿਜਬਾਜੀ ਖੁੰਦਕਬਾਜੀ ਰੱਖ ਗਿਆ ਉਹ, ਇਸ ਕਰਕੇ ਉਹਨਾਂ ਨੂੰ ਫੇਰ ਕੁੱਟ ਗਏ।
ਹੂੰ। ਦੁਬਾਰਾ ਕੁੱਟ ਗਿਆ?
ਹਾਂਜੀ।
ਅਤੇ ਕਿਸ ਚੀਜ਼ ਨਾਲ ਵਾਰ ਕੀਤਾ?
ਖੰਡੇ ਖੁੰਡੇ ਮਾਰੇ ਆ ਜੀ, ਦਾਤ ਦੂਤ ਮਾਰੇ ਆ, ਲੱਤਾਂ ਲੁੱਤਾਂ ਬਾਹਾਂ ਬੂਹਾਂ ਚੰਗੀਆਂ ਭੰਨੀਆਂ।
ਹੈਂ? ਅੱਛਾ ਜੀ। ਕੰਡੀਸ਼ਨ ਕਿੱਦਾਂ, ਠੀਕ ਆ ਜੀ?
ਮਾੜੀ ਹਾਲੇ ਤਾਂ।
ਅਤੇ ਪੁਲਿਸ ਕੰਪਲੇਂਟ ਕੀਤੀ ਮਾਮਲੇ ਨੂੰ ਲੈ ਕੇ?
ਹਾਂਜੀ, ਦੱਸਿਆ ਉਹਨੇ ਫੋਨ ਕੀਤਾ ਜੀ।
ਉਧਰ ਸਿਵਲ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਜ਼ਖਮੀ ਵਿਅਕਤੀ ਦਾ ਮੁੱਢਲਾ ਇਲਾਜ ਕੀਤਾ ਗਿਆ ਹੈ ਤੇ ਉਸ ਦੀ ਹਾਲਤ ਫਿਲਹਾਲ ਖਤਰੇ ਤੋਂ ਬਾਹਰ ਹੈ।
ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਅੱਜ ਇੱਕ ਵਿਅਕਤੀ ਆਇਆ?
ਇੱਕ ਵਿਅਕਤੀ ਲਿਆਂਦਾ ਗਿਆ ਜੀ।
ਹਾਂਜੀ, ਸਾਡੇ ਕੋਲ ਰਣਜੀਤ ਕੁਮਾਰ ਨਾਮ ਦੇ ਵਿਅਕਤੀ ਆਏ ਨੇ, ਜਿਹਦੀ ਅਲੈਜ ਹਿਸਟਰੀ ਹੈਗੀ ਹੈ ਅਸੌਲਟ ਦੀ, ਤੇ ਪੇਸ਼ੈਂਟ ਦੇ ਅਸੀਂ ਐਮ ਐਲ ਆਰ ਕਰ ਦਿੱਤੀ ਗਈ ਹੈ ਤੇ ਪੁਲਿਸ ਸੂਚਨਾ ਭੇਜ ਦਿੱਤੀ ਗਈ ਹੈ। ਪੇਸ਼ੈਂਟ ਨੂੰ ਐਡਮਿਟ ਕਰ ਲਿਆ ਅਸੀਂ।
ਸਰ, ਕੰਡੀਸ਼ਨ ਕਿੱਦਾਂ ਪੇ?
ਫਿਲਹਾਲ ਸਟੇਬਲ ਹੈ।